ਦੋ ਸਿੰਘ ਰਹਿ ਗਏ ਸੀ ਮਾਝੇ ਦੀ ਧਰਤੀ ਤੇ, ਦੋ, ਗਰਜਾ ਸਿੰਘ ਤੇ ਬੋਤਾ ਸਿੰਘ। ਦਿੱਲੀ ਦਰਬਾਰੀ, ਲਾਹੌਰ ਦੇ ਦਰਬਾਰੀ ਹੁਕਮਰਾਨ ਜਦੋਂ ਲੰਘੇ ਰਸਤੇ ਤੋਂ ਤੇ ਕੰਨੋਂ ਕੰਨ ਬਾਤਾਂ ਪਾਉਣ ਵੀ ਖਾਲਸਾ ਖਤਮ। ਮਿਟਾ ਦਿੱਤਾ ਜ਼ਕਰੀਆ ਖਾਨ ਨੇ ਸਿੱਖਾਂ ਨੂੰ। ਸਿਰਾਂ ਦੇ ਮੁੱਲ ਪਏ ਨੇ 80-80 ਰੁਪਏ। ਉਹ ਦੋਵਾਂ ਸਿੰਘਾਂ ਨੇ ਸੋਚਿਆ ਵੀ ਮਾੜੀ ਗੱਲ ਹੈ। ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪਰਮਾਤਮ ਕੀ ਮੌਜ। ਰੱਬ ਦਾ ਬਣਾਇਆ ਤੇ ਮੱਛਰ ਨਹੀਂ ਮੁੱਕਦਾ ਤੇ ਖਾਲਸਾ ਤੇ ਖਾਸ ਫੌਜ ਹੈ, ਕਿੱਥੋਂ ਮੁੱਕ ਜਾਵੇਗੀ?